ਬਹੁਤ ਜ਼ਿਆਦਾ ਜੀ, ਖਾਸ ਕਰਕੇ ਜਿਹੜੀ ਆਲੂ ਦੀ ਫਸਲ ਆ, ਬਹੁਤ ਬਰਬਾਦ ਹੋ ਚੁੱਕੀ ਆ। ਜਿੱਦਾਂ ਝੋਨੇ ਲੇਟ ਸੀ ਤੇ ਆਲੂ ਦੀ ਫਸਲ ਜਿਹੜੀ ਲੇਟ ਸੀ, ਅਜੇ ਤਕਰੀਬਨ ਪੰਤਾਲੀ ਪੰਜਾਹ ਦਿਨ, ਪਚਵੰਜਾ ਜਾਂ ਸੱਠ ਕੁ ਦਿਨ ਤੱਕ ਜਿਹੜੇ ਦੋ ਕੁ ਮਹੀਨੇ ਦੇ ਆਲੂ ਸੀ ਨਾ, ਮਾਲ ਨਹੀਂ ਪੂਰਾ ਬਣਿਆ। ਆਲੂ ਜਿਹੜੀ ਵੇਲ ਆ ਪੂਰੀ ਤਹਿਸ ਨਹਿਸ ਹੋ ਚੁੱਕੀ ਆ। ਬਾਕੀ ਜਿਹੜੇ ਪੱਠੇ ਆ ਮਾਲ ਡੰਗਰ ਦਾ, ਬਹੁਤ ਬਰਬਾਦੀ ਹੋਈ ਆ। ਕਣਕ ਦਾ ਵੀ ਨੁਕਸਾਨ ਤਾਂ ਹੈ ਆ, ਚੱਲ ਕਣਕ ਫਿਰ ਵੀ ਘੱਟ ਆ ਨੁਕਸਾਨ, ਬਾਕੀ ਆਲੂ ਦੀ ਖੇਤੀ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ।
ਇਲਾਕੇ 'ਚ ਕਿੰਨੇ ਕੁ ਚਿਰ ਗਏ ਪਏ ਆ ਦਸ ਵਜੇ?
ਬਹੁਤ ਜ਼ਿਆਦਾ ਗੜਾ ਪਿਆ ਜੀ। ਸਾਡੇ ਸੁਲਤਾਨਪੁਰ ਏਰੀਏ ਦੀ ਧਰਤੀ ਇੱਕ ਚਿੱਟੀ ਹੋ ਗਈ, ਗੜਾ ਬਹੁਤ ਜ਼ਿਆਦਾ ਪਿਆ। ਇਹ ਜਿਹੜੀ ਵਰਖਾ ਸੀ ਚਾਹੀਦੀ ਸੀ, ਬਾਕੀ ਜਿਹੜਾ ਇਸ ਟਾਈਮ ਆ ਕੇ ਗੜਾ ਪਿਆ ਨਾ ਜੀ, ਇਹ ਜ਼ਿਮੀਂਦਾਰਾਂ ਦਾ ਲੱਕ ਤੋੜਤਾ ਇਸ ਗੜੇ ਨੇ।
ਬਾਰੇ ਹੋਈ ਹੈ, ਕੀ ਕਰਦੇ ਹੋ?
ਮੈਂ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਚੂਹੜਪੁਰ। ਮੈਂ ਜੀ ਅੱਜ ਸਵੇਰੇ ਛੇ ਤੋਂ ਵਜੇ ਤੋਂ ਲੈ ਕੇ ਸੱਤ ਵਜੇ ਤਾਈਂ ਜਿਹੜੇ ਗੜੇ ਪਏ ਤੇ ਮੀਂਹ ਕਾਫੀ ਪਿਆ ਤੇ ਗੜਿਆਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲਾਂ ਦਾ। ਤੇ ਅੱਗੇ ਵੀ ਅਸੀਂ ਜੋ ਦਰਿਆ ਦੀ ਮਾਰ, ਪਾਣੀ ਦੇ ਮਾਰ ਵਿੱਚ ਆਏ ਆ ਪਿਛਲੇ ਮਹੀਨਿਆਂ 'ਚ, ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਸਾਨੂੰ ਅਸੀਂ ਮੈਂ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਵੀ ਸਾਨੂੰ ਵੱਧ ਤੋਂ ਵੱਧ ਇਹਦੀ ਸਹਾਇਤਾ ਦਿੱਤੀ ਜਾਵੇ।
ਕਿਹੜੀ ਕਿਹੜੀ ਫਸਲ ਤੇ ਪ੍ਰਭਾਵ ਪਊਗਾ ਜਿਹੜੇ
ਜ਼ਿਆਦਾ ਜੀ ਸਰ੍ਹੋਂ ਤੇ ਪੈ ਗਿਆ ਜੀ, ਆਲੂਆਂ ਤੇ ਪੈ ਗਿਆ, ਕਣਕ ਤੇ ਵੀ ਪਿਆ ਵਾ, ਕਣਕ ਤੇ ਵੀ ਕਾਫੀ ਪਿਆ ਜਿਨ੍ਹਾਂ ਦੇ ਨਿਸਰੀਆਂ ਸੀ ਕਣਕਾਂ ਜਿੱਦਾਂ ਮੰਨ ਲਓ, ਤੇ ਸਰ੍ਹੋਂ ਤੇ ਹੋ ਗਿਆ, ਆਲੂਆਂ ਤੇ ਹੋ ਗਿਆ ਜੀ, ਗਾਜਰ ਤੇ ਪਿਆ।
ਗਾਜਰ ਦੇ?
ਹਾਂਜੀ ਹਾਂਜੀ, ਸਾਰੀ ਫਸਲਾਂ ਤੇ ਪਿਆ, ਨੁਕਸਾਨ ਸਾਰੀਆਂ ਫਸਲਾਂ ਦਾ ਹੈ।
ਅੱਛਾ ਜੀ, ਤੇ ਸਰਕਾਰ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਇਹ ਤਾਂ ਵੱਧ ਤੋਂ ਵੱਧ ਸਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਾਇਤਾ ਦਿੱਤੀ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ। ਅੱਗੇ ਵੀ ਸਾਨੂੰ ਝੋਨੇ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਉਹਦਾ ਵੀ ਤੁਰੰਤ ਦਿੱਤਾ ਜਾਵੇ।
ਆਹ ਸਵੇਰੇ ਗੜੇਮਾਰੀ ਹੋਈ ਹੈ, ਕਿਸ ਤਰ੍ਹਾਂ ਦੇ?
ਹਾਂਜੀ, ਜਿਹੜੀ ਗੜੇਮਾਰੀ ਹੋਈ ਆ ਨਾ, ਉਹ ਸਾਰੀ ਮੈਂ ਖਲੋ ਕੇ ਲੰਘਾਈ। ਅੰਦਰ ਮੈਂ ਖੜਾ ਸੀ ਤੇ ਗੜੇਮਾਰੀ ਹੋਈ ਗਈ ਆ ਤੇ ਮੈਂ ਹੱਥ ਜੋੜ ਕੇ ਨਾ ਰੱਬ ਦੇ ਅੱਗੇ ਅਰਦਾਸਾਂ ਕਰਦਾ ਵੀ ਮਹਾਰਾਜ ਆਹ ਲੋਕਾਂ ਨੂੰ ਬਚਾ, ਕਿਤੇ ਲੋਕਾਂ ਦੇ ਉੱਤੇ ਛੱਤਾਂ ਹੀ ਨਾ ਡਿੱਗ ਪੈਣ। ਏਡੇ ਏਡੇ ਭਾਰੇ ਗੜੇ ਪਏ ਆ ਤੇ ਖੜਾਕਾ ਇੱਦਾਂ ਹੁੰਦਾ ਸੀ ਜਿਵੇਂ ਗੋਲੀ ਚੱਲਦੀ, ਬੰਬ ਚੱਲਦੀ, ਏਡੇ ਏਡੇ ਮੋਟੇ। ਸਾਡੇ ਦੋ ਕਮਰੇ ਆ ਜਿਨ੍ਹਾਂ ਦੇ ਬੂਹੇ ਹੀ ਅੱਧ ਤੱਕ ਢੱਕ ਦਿੱਤੇ ਤੇ ਜਦੋਂ ਅਸੀਂ ਖਿੱਚ ਖਿੱਚ ਕੇ ਖੋਲ੍ਹੇ, ਅੱਗੋਂ ਕਹੀਆਂ ਨਾਲ ਖਿੱਚ ਕੇ ਕਹੀਆਂ ਨਾਲ ਖਿੱਚ ਕੇ ਅੱਗੋਂ ਕੱਢੇ ਆ ਗੜੇ, ਇੰਨਾ ਗੜਾ ਪਿਆ। ਜਿਹੜੀ ਸਰ੍ਹੋਂ ਸੀ ਉਹਦਾ ਕੋਈ ਇੱਕ ਵੀ ਫਲੀ ਨਹੀਂ ਰਹਿ ਗਈ ਤੇ ਨਾ ਉਹਦਾ ਮੁੱਢ ਰਹਿ ਗਿਆ।
ਸਬਜ਼ੀਆਂ ਤੇ ਵੀ ਇੰਨਾ ਪ੍ਰਭਾਵ ਪਊਗਾ ਗੜੇ?
ਜਿੰਨੀ ਸਬਜ਼ੀ ਸੀ, ਜਿਹੜੀ ਲੋਕਾਂ ਦੀ ਗੋਭੀ ਲਾਈ ਹੋਈ ਸੀ, ਉਹ ਵੀ ਖਤਮ ਹੋ ਗਈ ਆ। ਜਿਹੜਾ ਸ਼ਟਾਲਾ ਬੀਜਿਆ ਸੀ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਸ਼ਟਾਲਾ ਕਿੱਥੇ ਸੀ ਤੇ ਕਿੱਥੇ ਪੱਠਾ ਸੀ, ਜਵੀ ਤੱਕ। ਤੇ ਕਣਕ ਆ ਜਿਹੜੀ, ਕਣਕ ਨੂੰ ਇੱਕ ਵੇਰਾ ਸਾਰੀ ਨੂੰ ਤਹਿ ਕਰ ਦਿੱਤਾ, ਜੇ ਹੁਣ ਫੁੱਟ ਕੇ ਦੁਬਾਰੇ ਫੁੱਟ ਕੇ ਤੇ ਫੇਰ ਦੋ ਮਹੀਨਿਆਂ ਦੇ ਵਿੱਚ ਤਿਆਰ ਹੋਊਗੀ ਤੇ ਕੋਈ ਖਾਣ ਜੋਗੇ ਦਾਣੇ ਲੋਕਾਂ ਦੇ ਹੋ ਜਾਣਗੇ, ਤੇ ਨਹੀਂ ਤੇ ਇੱਕ ਵਾਰੀ ਸਮਾਪਤ ਹੀ ਕੰਮ ਕਰ ਦਿੱਤਾ। ਇੰਨਾ ਗੜੇ ਨੇ ਨੁਕਸਾਨ ਕੀਤਾ ਜੀ। ਕੋਠਿਆਂ ਦੇ ਉੱਤੇ ਇੰਨਾ ਭਾਰ ਜਿੰਨਾ ਉੱਤੇ ਚੁੱਕ ਨਹੀਂ ਸਕਦੇ ਕੋਠੇ, ਮਾੜੇ ਕੋਠੇ ਤਾਂ ਊਂ ਡਿੱਗ ਪਏ ਹੋਣੇ ਆ। ਇੰਨਾ ਗੜਾ ਸਾਡੇ ਪਿਆ ਜੀ, ਕੋਈ ਅੰਤ ਸ਼ੁਮਾਰ ਨਹੀਂ ਹੈ ਇਹਦਾ। ਸਰਕਾਰ ਮਾਂ ਪਿਓ ਹੁੰਦੀ ਆ, ਜਿਹੜਾ ਵੀ ਸਰਕਾਰ ਬਣ ਜਾਂਦੀ ਆ ਉਹ ਮਾਂ ਪਿਓ ਹੁੰਦੀ ਆ ਤੇ ਜੀ ਪਾਲਣੇ ਹੁੰਦੇ ਆ। ਇਹਨਾਂ ਨੂੰ ਕੁਛ ਨਾ ਕੁਛ ਸਾਨੂੰ।